ਹਸਪੀਟਲ 'ਚ ਹੀ ਆਏ ਆ ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡੀਆਂ ਅਰਦਾਸਾਂ ਕਰਕੇ ਰਾਜਵੀਰ ਬਾਈ ਰਿਕਵਰ ਕਰ ਰਿਹਾ, ਪਹਿਲਾਂ ਨਾਲੋਂ ਕਾਫੀ ਫਰਕ ਹੈ। ਜਦੋਂ ਰਾਤ ਗਏ ਸੀ ਅਸੀਂ, ਰਾਤ ਤਾਂ ਮਤਲਬ ਸਾਰਿਆਂ ਨੇ ਦਿਲ ਛੱਡਤਾ ਸੀਗਾ, ਬਟ ਮੈਂ ਹੀ ਸੋਚਦਾ ਵੀ ਪਿਛਲੇ ਆਲਮੋਸਟ ਚੌਵੀ ਘੰਟਿਆਂ ਤੋਂ, ਅਠਾਈ ਘੰਟਿਆਂ ਤੋਂ ਲਗਾਤਾਰ ਅਰਦਾਸਾਂ ਚੱਲਦੀਆਂ ਪਈਆਂ, ਕੋਈ ਇਹੋ ਜਿਹਾ ਸਕਿੰਟ ਸੀਗਾ ਨਹੀਂ ਜਦੋਂ ਅਰਦਾਸ ਨਾ ਹੋਈ ਹੋਵੇ। ਤੇ ਮੈਂ ਉਹੀ ਮਨ 'ਚ ਸੋਚਦਾ ਸੀ ਵੀ ਗੱਲ ਵੀ ਮਹਾਰਾਜ ਲੋਕਾਂ ਦੀਆਂ ਅਰਦਾਸਾਂ ਕਰਕੇ ਅਕਾਲ ਪੁਰਖ ਨੇ ਚੀਜ਼ ਸੁਣੀ ਹੈ, ਵੀਰਾ ਰਿਕਵਰ ਕਰ ਰਿਹਾ ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ। ਤੇ ਬਸ ਹੁਣ ਥੋੜ੍ਹਾ ਜਿਹਾ ਹੋਰ ਆਪਾਂ ਜ਼ੋਰ ਮਾਰੀਏ, ਹੰਬਲਾ ਮਾਰੀਏ, ਮਹਾਰਾਜ ਕਿਰਪਾ ਕਰਨ। ਤੇ ਅਗਲਾ ਥੋੜ੍ਹਾ ਟਾਈਮ ਕ੍ਰਿਟੀਕਲ ਆ, ਹੋਪਫੁਲੀ ਸਾਰਾ ਕੁਝ ਸਹੀ ਹੋ ਜਾਣਾ ਤੇ ਵੀਰ ਆਪਣਾ ਪੈਰਾਂ ਤੇ ਖੜਾ ਹੋ ਜਾਊਗਾ। ਡਾਕਟਰਾਂ ਦਾ ਕਹਿਣਾ ਵੀ ਛੇਤੀ ਰਿਕਵਰ ਕਰ ਜਾਣਗੇ। ਤੇ ਮੇਰੀ ਸਾਰਿਆਂ ਅੱਗੇ ਹੋਰ ਅਰਦਾਸ ਆ ਵੀ ਤੁਸੀਂ ਸਾਰੇ ਜਣੇ ਅਰਦਾਸ ਕਰੋ, ਦਿਨ ਰਾਤ ਅਰਦਾਸ ਕਰੋ। ਧੰਨਵਾਦ ਬਹੁਤ ਬਹੁਤ, ਕਿਰਪਾ ਕਰੋ ਮਹਾਰਾਜ। ਹਸਪੀਟਲ 'ਚ ਹੀ ਆਏ ਆ ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡੀਆਂ ਅਰਦਾਸਾਂ ਕਰਕੇ ਰਾਜਵੀਰ ਬਾਈ ਰਿਕਵਰ ਕਰ ਰਿਹਾ, ਪਹਿਲਾਂ ਨਾਲੋਂ ਕਾਫੀ ਫਰਕ ਹੈ। ਜਦੋਂ ਰਾਤ ਗਏ ਸੀ ਅਸੀਂ, ਰਾਤ ਤਾਂ ਮਤਲਬ ਸਾਰਿਆਂ ਨੇ ਦਿਲ ਛੱਡਤਾ ਸੀਗਾ, ਬਟ ਮੈਂ ਹੀ ਸੋਚਦਾ ਵੀ ਪਿਛਲੇ ਆਲਮੋਸਟ ਚੌਵੀ ਘੰਟਿਆਂ ਤੋਂ, ਅਠਾਈ ਘੰਟਿਆਂ ਤੋਂ ਲਗਾਤਾਰ ਅਰਦਾਸਾਂ ਚੱਲਦੀਆਂ ਪਈਆਂ, ਕੋਈ ਇਹੋ ਜਿਹਾ ਸਕਿੰਟ ਸੀਗਾ ਨਹੀਂ ਜਦੋਂ ਅਰਦਾਸ ਨਾ ਹੋਈ ਹੋਵੇ। ਤੇ ਮੈਂ ਉਹੀ ਮਨ 'ਚ ਸੋਚਦਾ ਸੀ ਵੀ ਗੱਲ ਵੀ ਮਹਾਰਾਜ ਲੋਕਾਂ ਦੀਆਂ ਅਰਦਾਸਾਂ ਕਰਕੇ ਅਕਾਲ ਪੁਰਖ ਨੇ ਚੀਜ਼ ਸੁਣੀ ਹੈ, ਵੀਰਾ ਰਿਕਵਰ ਕਰ ਰਿਹਾ ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ। ਤੇ ਬਸ ਹੁਣ ਥੋੜ੍ਹਾ ਜਿਹਾ ਹੋਰ ਆਪਾਂ ਜ਼ੋਰ ਮਾਰੀਏ, ਹੰਬਲਾ ਮਾਰੀਏ, ਮਹਾਰਾਜ ਕਿਰਪਾ ਕਰਨ। ਤੇ ਅਗਲਾ ਥੋੜ੍ਹਾ ਟਾਈਮ ਕ੍ਰਿਟੀਕਲ ਆ, ਹੋਪਫੁਲੀ ਸਾਰਾ ਕੁਝ ਸਹੀ ਹੋ ਜਾਣਾ ਤੇ ਵੀਰ ਆਪਣਾ ਪੈਰਾਂ ਤੇ ਖੜਾ ਹੋ ਜਾਊਗਾ। ਡਾਕਟਰਾਂ ਦਾ ਕਹਿਣਾ ਵੀ ਛੇਤੀ ਰਿਕਵਰ ਕਰ ਜਾਣਗੇ। ਤੇ ਮੇਰੀ ਸਾਰਿਆਂ ਅੱਗੇ ਹੋਰ ਅਰਦਾਸ ਆ ਵੀ ਤੁਸੀਂ ਸਾਰੇ ਜਣੇ ਅਰਦਾਸ ਕਰੋ, ਦਿਨ ਰਾਤ ਅਰਦਾਸ ਕਰੋ। ਧੰਨਵਾਦ ਬਹੁਤ ਬਹੁਤ, ਕਿਰਪਾ ਕਰੋ ਮਹਾਰਾਜ। ਹਸਪੀਟਲ 'ਚ ਹੀ ਆਏ ਆ ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡੀਆਂ ਅਰਦਾਸਾਂ ਕਰਕੇ ਰਾਜਵੀਰ ਬਾਈ ਰਿਕਵਰ ਕਰ ਰਿਹਾ, ਪਹਿਲਾਂ ਨਾਲੋਂ ਕਾਫੀ ਫਰਕ ਹੈ। ਜਦੋਂ ਰਾਤ ਗਏ ਸੀ ਅਸੀਂ, ਰਾਤ ਤਾਂ ਮਤਲਬ ਸਾਰਿਆਂ ਨੇ ਦਿਲ ਛੱਡਤਾ ਸੀਗਾ, ਬਟ ਮੈਂ ਹੀ ਸੋਚਦਾ ਵੀ ਪਿਛਲੇ ਆਲਮੋਸਟ ਚੌਵੀ ਘੰਟਿਆਂ ਤੋਂ, ਅਠਾਈ ਘੰਟਿਆਂ ਤੋਂ ਲਗਾਤਾਰ ਅਰਦਾਸਾਂ ਚੱਲਦੀਆਂ ਪਈਆਂ, ਕੋਈ ਇਹੋ ਜਿਹਾ ਸਕਿੰਟ ਸੀਗਾ ਨਹੀਂ ਜਦੋਂ ਅਰਦਾਸ ਨਾ ਹੋਈ ਹੋਵੇ। ਤੇ ਮੈਂ ਉਹੀ ਮਨ 'ਚ ਸੋਚਦਾ ਸੀ ਵੀ ਗੱਲ ਵੀ ਮਹਾਰਾਜ ਲੋਕਾਂ ਦੀਆਂ ਅਰਦਾਸਾਂ ਕਰਕੇ ਅਕਾਲ ਪੁਰਖ ਨੇ ਚੀਜ਼ ਸੁਣੀ ਹੈ, ਵੀਰਾ ਰਿਕਵਰ ਕਰ ਰਿਹਾ ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ। ਤੇ ਬਸ ਹੁਣ ਥੋੜ੍ਹਾ ਜਿਹਾ ਹੋਰ ਆਪਾਂ ਜ਼ੋਰ ਮਾਰੀਏ, ਹੰਬਲਾ ਮਾਰੀਏ, ਮਹਾਰਾਜ ਕਿਰਪਾ ਕਰਨ। ਤੇ ਅਗਲਾ ਥੋੜ੍ਹਾ ਟਾਈਮ ਕ੍ਰਿਟੀਕਲ ਆ, ਹੋਪਫੁਲੀ ਸਾਰਾ ਕੁਝ ਸਹੀ ਹੋ ਜਾਣਾ ਤੇ ਵੀਰ ਆਪਣਾ ਪੈਰਾਂ ਤੇ ਖੜਾ ਹੋ ਜਾਊਗਾ। ਡਾਕਟਰਾਂ ਦਾ ਕਹਿਣਾ ਵੀ ਛੇਤੀ ਰਿਕਵਰ ਕਰ ਜਾਣਗੇ। ਤੇ ਮੇਰੀ ਸਾਰਿਆਂ ਅੱਗੇ ਹੋਰ ਅਰਦਾਸ ਆ ਵੀ ਤੁਸੀਂ ਸਾਰੇ ਜਣੇ ਅਰਦਾਸ ਕਰੋ, ਦਿਨ ਰਾਤ ਅਰਦਾਸ ਕਰੋ। ਧੰਨਵਾਦ ਬਹੁਤ ਬਹੁਤ, ਕਿਰਪਾ ਕਰੋ ਮਹਾਰਾਜ।